ਮੰਜੇ ਤੇ ਪਈ ਇਹ ਲਾਸ਼ ਹੈ 21 ਸਾਲ ਦੀ ਲੜਕੀ ਗੁਰਪ੍ਰੀਤ ਕੌਰ ਦੀ, ਜਿਸ ਨੂੰ ਕਿ ਫੇਸਬੁੱਕ ਤੇ ਪਿਆਰ ਕਰਨਾ ਇੰਨਾ ਮਹਿੰਗਾ ਪੈ ਗਿਆ ਕਿ ਇਸ ਨੂੰ ਆਪਣੀ ਜਾਨ ਤੋਂ ਹੀ ਹੱਥ ਧੋਣਾ ਪੈ ਗਿਆ। ਜੀ ਹਾਂ, ਮਾਮਲਾ ਹੈ Moga ਦੇ ਜੀਰਾ ਰੋਡ ਦਾ, ਜਿੱਥੇ 21 ਸਾਲ ਦੀ ਗੁਰਪ੍ਰੀਤ ਕੌਰ 50 ਸਾਲ ਤੋਂ ਵੱਧ ਦੀ ਉਮਰ ਵਾਲੇ ਓਮ ਪ੍ਰਕਾਸ਼ ਦੇ ਸੰਪਰਕ ਵਿੱਚ ਫੇਸਬੁੱਕ ਜ਼ਰੀਏ ਆਈ ਤੇ ਉਹ ਆਪਣੇ ਆਪ ਨੂੰ NRI ਦੱਸਦਾ ਸੀ ਤੇ ਕਹਿੰਦਾ ਸੀ ਕਿ ਉਸ ਨੂੰ ਯੂਕੇ ਲੈ ਕੇ ਜਾਵੇਗਾ। 3 ਸਾਲ ਤੱਕ ਦੋਵਾਂ ਦਾ ਪਿਆਰ ਫੇਸਬੁੱਕ ਤੇ ਚੱਲਿਆ। ਇੱਥੋਂ ਤੱਕ ਕਿ ਕੁੜੀ ਦਾ ਵਿਆਹ ਪਹਿਲਾਂ ਹੋ ਚੁੱਕਾ ਸੀ, ਪਰ ਓਮ ਪ੍ਰਕਾਸ਼ ਨੇ ਕੁੜੀ ਦੇ ਪੋਸਟਰ ਛਪਵਾ ਕੇ ਉੱਥੋਂ ਵਿਆਹ ਤੁੜਵਾ ਦਿੱਤਾ ਤੇ ਫਿਰ 3 ਮਹੀਨੇ ਪਹਿਲਾਂ ਹੀ ਦੋਵਾਂ ਨੇ ਵਿਆਹ ਕਰਵਾ ਲਿਆ ਸੀ। ਪਰ ਓਮ ਪ੍ਰਕਾਸ਼ ਕੁੜੀ ਨਾਲ ਉਸਦੇ ਪੇਕੇ ਹੀ ਰਹਿਣ ਲੱਗ ਪਿਆ ਤੇ ਜਦੋਂ ਵੀ ਕੁੜੀ ਉਸ ਨੂੰ ਯੂਕੇ ਲੈ ਜਾਣ ਨੂੰ ਕਹਿੰਦੀ ਸੀ ਤਾਂ ਉਸ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੰਦਾ। ਉਸ ਰਾਤ ਵੀ ਕੁੜੀ ਲਈ ਜੂਸ ਤੇ ਆਈਸਕ੍ਰੀਮ ਲੈ ਕੇ ਆਇਆ ਸੀ ਤੇ ਅਗਲੇ ਦਿਨ ਲੜਕੀ ਦੀ ਲਾਸ਼ ਮਿਲੀ ਤੇ ਉਹ ਫਰਾਰ ਸੀ।
ਕੋਈ NRI ਸੀਗਾ ਓਮ ਪ੍ਰਕਾਸ਼ ਨਾਮ ਦਾ ਮੁੰਡਾ, ਉਹਦੀ 60-65 ਸਾਲ ਦੀ ਉਮਰ ਸੀਗੀ, ਇਹਨਾਂ ਦੀ 21-22 ਸਾਲ ਦੀ ਸੀਗੀ। ਉਹ ਕਹਿੰਦਾ ਸੀ ਮੈਂ ਇੰਗਲੈਂਡ ਤੋਂ NRI ਆ, PR ਆ ਉੱਥੋਂ ਦਾ, ਤੇ ਮੈਂ ਤੈਨੂੰ ਬਾਹਰ ਲੈ ਕੇ ਜਾਊਂਗਾ।
ਅੱਛਾ।
3 ਸਾਲ ਤੋਂ ਇਹਨਾਂ ਦੀ ਫੇਸਬੁੱਕ ਤੇ ਗੱਲ ਚੱਲਦੀ ਸੀ। 6 ਮਹੀਨੇ ਪਹਿਲਾਂ ਇਹਨਾਂ ਦੀ ਲਵ marriage ਹੋਈ ਆ, 3 ਮਹੀਨੇ, ਸੌਰੀ, 3 ਮਹੀਨੇ ਪਹਿਲਾਂ ਲਵ marriage ਹੋਣ ਨਾਲ ਉਹ ਇੱਥੇ ਇਕੱਠੇ ਹੀ ਰਹਿੰਦੇ ਸੀ ਪੇਕੇ ਘਰ ਕੁੜੀ ਦੇ।
ਅੱਛਾ।
ਜਦੋਂ ਇਹ ਕੁੜੀ ਕਹਿੰਦੀ ਸੀ ਹੁਣ ਆਪਾਂ ਬਾਹਰ ਚੱਲੀਏ, ਬਹੁਤ ਟਾਈਮ ਹੋ ਗਿਆ, ਉਦੋਂ ਕਹਿੰਦਾ ਸੀ ਤੈਨੂੰ ਮੈਂ ਮਾਰ ਦੂੰ, ਤੈਨੂੰ ਮੈਂ ਆਏਂ ਕਰ ਦੂੰ, ਤੈਨੂੰ ਮੈਂ ਜਾਊਂਗਾ, ਤੂੰ ਬੋਲਦੀ ਬਾਹਲਾ ਮੇਰੇ ਨਾਲ। ਤੇ ਜੀ ਅੱਜ ਉਹ ਇਹ ਕੰਮ ਕਰਕੇ ਚਲਾ ਗਿਆ। ਰਾਤ 10 ਵਜੇ ਤਕਰੀਬਨ ਆਇਆ ਘਰੇ ਉਹ।
ਕਿੱਥੋਂ ਦਾ ਰਹਿਣ ਵਾਲਾ ਸੀਗਾ?
ਉਹ ਜੀ ਅੰਮ੍ਰਿਤਸਰ ਦੇ ਨੇੜੇ, ਕਹਿੰਦਾ ਮੇਰਾ ਪਿੰਡ ਵੀਲਾ।
ਤੇ ਇੱਥੇ ਹੀ ਰਹਿੰਦਾ ਸੀਗਾ ਨਾਲ ਕੁੜੀ ਦੇ?
ਹਾਂਜੀ, Moga ਸ਼ਹਿਰ 'ਚ ਇੱਥੇ ਰਹਿੰਦਾ ਸੀ।
ਤੇ ਰਾਤੀ ਕੁਛ ਲੈ ਕੇ ਵੀ ਆਇਆ ਸੀ?
ਰਾਤੀ ਜੂਸ ਤੇ ਆਈਸਕ੍ਰੀਮ ਲੈ ਕੇ ਆਇਆ ਸੀ ਕੁੜੀ ਦੇ ਖਾਣ ਲਈ।
ਤੇ ਰਾਤ ਨੂੰ ਘਰੇ ਹੋਰ ਕੌਣ ਕੌਣ ਸੀਗਾ?
ਕੁੜੀ ਦੀ ਮਾਤਾ ਸੀ, ਬ੍ਰਦਰ ਸੀ, ਭਾਬੀ ਸੀ।
ਅੱਛਾ, ਤੇ ਕਿਵੇਂ ਲੱਗ ਰਿਹਾ, ਕਿਵੇਂ ਮਾਰਿਆ ਇਹਨੂੰ?
ਜੀ ਸਾਨੂੰ ਤਾਂ ਐਂ ਲੱਗਦਾ ਵੀ ਜਾਂ ਜੂਸ 'ਚ ਆਈਸਕ੍ਰੀਮ 'ਚ ਕੁਛ ਪਾ ਕੇ ਦਿੱਤਾ ਹੋਊਗਾ ਜਾਂ ਗਲ ਘੁੱਟ ਕੇ ਮਾਰ।
ਤੇ ਉਹ ਕਦੋਂ ਗਿਆ ਘਰੋਂ?
ਉਹਦਾ ਪਤਾ ਨਹੀਂ ਜੀ ਕਦੋਂ ਰਾਤ ਨੂੰ ਚਲਾ ਗਿਆ।
ਰਾਤੀ ਚਲਾ ਗਿਆ।
ਹਾਂਜੀ।
ਅੱਛਾ, ਕੋਈ ਪੋਸਟਰ ਵਗੈਰਾ ਵੀ ਲਗਾਏ ਸੀ ਇਹਨੇ ਪਹਿਲਾਂ ਕੋਈ?
ਹਾਂਜੀ, ਪੋਸਟਰ ਲਗਾਏ ਸੀ ਕੁੜੀ ਦੇ।
ਕਾਹਦੇ ਪੋਸਟਰ ਲਗਾਏ ਸੀ?
ਕਿ ਇਹ ਬਲੈਕਮੇਲ ਕਰਦਾ ਸੀਗਾ ਵੀ ਅਸੀਂ ਪਹਿਲਾਂ marriage ਇਹਦੀ ਹੋ ਗਈ ਸੀ ਪਿੰਡ ਜਗਰਾਵੀਂ।
ਕੁੜੀ ਦੀ?
ਹਾਂਜੀ।
ਅੱਛਾ।
ਉੱਥੇ ਨੇ ਮਹੀਨਾ ਮਸਾਂ ਰਹਿਣ ਦਿੱਤੀ, ਉੱਥੇ ਬੰਦੇ ਲੈ ਕੇ ਜਾਂਦਾ ਸੀ, ਪੋਸਟਰ ਲਾਉਂਦਾ ਸੀ, ਕਹਿੰਦਾ ਸੀ ਜੀ ਇਹਨੂੰ ਤਲਾਕ ਦੇ ਕੇ ਤੂੰ ਮੇਰੇ ਆ, ਮੇਰੇ ਨਾਲ ਵਿਆਹ ਕਰਵਾ, ਤੈਨੂੰ ਮੈਂ ਬਾਹਰ ਲੈ ਕੇ ਜਾਊਂਗਾ, ਤੈਨੂੰ ਮੈਂ ਐਂ ਕਰੂੰਗਾ।
ਅੱਛਾ। ਅੱਛਾ।
ਜੀ ਕੁੜੀ ਨੇ ਉੱਥੇ ਤਲਾਕ ਦੇ ਕੇ ਉਸ ਮੁੰਡੇ ਨੂੰ ਇਹਦੇ ਨਾਲ ਵਿਆਹ ਕਰਵਾ ਲਿਆ।
ਦੂਜੇ ਪਾਸੇ ਪੁਲਿਸ ਨੇ ਕਿਹਾ ਕਿ ਉਹ ਜਾਂਚ ਕਰ ਰਹੇ ਨੇ ਕਿ ਮਾਮਲੇ ਦੀ ਅਸਲੀਅਤ ਕੀ ਹੈ, ਕਿਉਂਕਿ ਜਿਸ ਵੇਲੇ ਕੁੜੀ ਦਾ ਕਤਲ ਹੋਇਆ, ਕੁੜੀ ਦੇ ਭਰਾ ਭਰਜਾਈ ਤੇ ਮਾਂ ਘਰ ਵਿੱਚ ਹੀ ਸਨ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਇਹ ਗੁਰਪ੍ਰੀਤ ਕੌਰ ਨਾਂ ਦੀ ਲੜਕੀ ਹੈ, ਇਹਦੀ ਮੌਤ ਹੋਈ ਹੈ ਰਾਤ। ਇਹਦੀ ਸਾਨੂੰ ਸੂਚਨਾ ਮਿਲੀ ਸੀ, ਮੌਕੇ ਤੇ ਅਸੀਂ ਆਏ ਹਾਂ। ਇਹਨੂੰ ਦੇਖ ਕੇ ਇਹਨਾਂ ਦੇ ਪਰਿਵਾਰ ਦੇ ਬਿਆਨਾਂ ਮੁਤਾਬਕ ਜਿਹੜੀ ਕੋਈ ਕਾਨੂੰਨੀ ਕਾਰਵਾਈ ਹੋਊਗੀ ਕਰਾਂਗੇ।
सर, क्या वैसे अभी तक क्या मामला सामने आ रहा है?
ਮਾਮਲਾ ਇਹਨਾਂ ਦੇ ਕਹਿਣ ਮੁਤਾਬਕ ਇਹ ਹੈ ਵੀ ਲੜਕੀ ਦਾ ਜਿਹੜਾ ਘਰ ਵਾਲਾ ਸੀਗਾ ਗਗਨਦੀਪ ਸਿੰਘ, ਵੀ ਇਹਨੇ ਇਹ ਲੜਕੀ ਦਾ ਮਰਡਰ ਕੀਤਾ। ਇਹਨਾਂ ਦੇ ਪਰਿਵਾਰ ਦੀ ਇਹ ਸਟੇਟਮੈਂਟ ਹੈਗੀ ਹੈ, ਬਟ ਫਿਰ ਵੀ ਇਹਦੇ ਤੱਕ ਪੂਰੀ ਇਹਦੀ ਤਹਿਕੀਕਾਤ ਕਰਕੇ ਇਹਦਾ ਪੋਸਟਮਾਰਟਮ ਕਰਾ ਕੇ ਫਿਰ ਹੀ ਤੇ ਇਹ
ਸਰ, ਮਰਨ ਵਾਲੀ ਦੀ ਉਮਰ ਕਿੰਨੀ ਸਰ?
ਉਮਰ ਕਰੀਬ 21 ਸਾਲ ਦਾ।
ਤੇ ਸਰ, ਜਿਹੜਾ ਇਹਦਾ ਹਸਬੈਂਡ ਜਿਹਦੇ ਤੇ ਆਰੋਪ ਲੱਗ ਰਿਹਾ, ਉਹਦੀ ਉਮਰ ਕਿੰਨੀ ਜੀ?
ਉਹਦੀ ਉਮਰ ਇਹਨਾਂ ਦੇ ਦੱਸਣ ਮੁਤਾਬਕ ਇਹ ਹੈ ਵੀ 50 ਸਾਲ ਤੋਂ ਉੱਪਰ ਹੈ।
ਕਈ ਵਾਰ ਲੋਕ ਪਿਆਰ 'ਚ ਅੰਨ੍ਹੇ ਹੋ ਕੇ ਆਪਣੇ ਭਵਿੱਖ ਨੂੰ ਖੁਦ ਹੀ ਬਰਬਾਦ ਕਰ ਲੈਂਦੇ ਨੇ। ਠੀਕ ਹੈ, ਜ਼ਿੰਦਗੀ ਤੁਹਾਡੀ ਹੈ, ਜੀਵਨ ਸਾਥੀ ਚੁਣਨ ਦਾ ਹੱਕ ਵੀ ਤੁਹਾਨੂੰ ਹੈ, ਪਰ ਜ਼ਰਾ ਅਕਲ ਨਾਲ ਕੰਮ ਲੈ ਕੇ। Moga ਤੋਂ ਜਸ ਵਰਮਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।